ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਕਰੀਬੀ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚੋਂ ਇੱਕ ਕੱਟੀ ਹੋਈ ਲਾਸ਼ ਮਿਲੀ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਇਹ ਸ਼ਵ ਗਲਿਆ, ਸੜਿਆ ਤੇ ਕੱਟਿਆ ਹੋਇਆ ਹੈ। ਫਿਲਹਾਲ ਇਸ ਚੀਜ਼ ਦੀ ਪਹਿਚਾਣ ਨਹੀਂ ਹੋ ਪਾਈ ਕਿ ਇਹ ਸ਼ਵ ਬੰਦੇ ਦਾ ਹੈ ਜਾਂ ਕਿਸੇ ਲੇਡੀ ਦਾ। ਸ਼ਵ ਨੂੰ ਅਜਿਹੀ ਜਗ੍ਹਾ ਉੱਤੇ ਸੁੱਟਿਆ ਗਿਆ ਹੈ ਜਿੱਥੇ ਅਕਸਰ ਲੋਕਾਂ ਦਾ ਆਣਾ ਜਾਣਾ ਨਹੀਂ ਹੁੰਦਾ। ਇਸ ਘਣੇ ਜੰਗਲ ਦੇ ਵਿੱਚ ਸ਼ਵ ਦਾ ਮਿਲਣਾ ਇਲਾਕੇ ਦੇ ਵਿੱਚ ਸਨਸਨੀ ਜ਼ਰੂਰ ਫੈਲਾ ਦਿੰਦਾ ਹੈ। ਸ਼ਵ ਦੇ ਹਾਲਾਤ ਇੰਨੇ ਖਰਾਬ ਨੇ ਕਿ ਉਸ ਨੂੰ ਦੇਖ ਕੇ ਕਿਸੇ ਦਾ ਵੀ ਦਿਲ ਦਹਿਲਾ ਜਾਏਗਾ। ਅਜਿਹਾ ਲੱਗ ਰਿਹਾ ਹੈ ਕਿ ਲਾਸ਼ ਨੂੰ ਕੱਟ ਕੇ ਇਸ ਜਗ੍ਹਾ ਉੱਤੇ ਸਿੱਟਿਆ ਗਿਆ ਹੈ ਤੇ ਲਾਸ਼ ਬੁਰੀ ਤਰ੍ਹਾਂ ਸੜ ਗਈ ਹੈ, ਜਿਸ ਤੋਂ ਲੱਗਦਾ ਹੈ ਕਿ ਕਾਫੀ ਦਿਨ ਤੋਂ ਇਹ ਲਾਸ਼ ਇਸ ਜਗ੍ਹਾ ਉੱਤੇ ਪਈ ਹੈ। nangal ਦੇ ਵਿੱਚ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਹਿਮਾਚਲ ਅਤੇ ਨਾਲ ਲੱਗਦੇ ਸਰਹੱਦੀ ਖੇਤਰਾਂ ਤੋਂ ਮਰੇ ਹੋਏ ਵਿਅਕਤੀਆਂ ਦੀਆਂ ਲਾਸ਼ਾਂ nangal ਦੇ ਵਿੱਚ ਮਿਲੀਆਂ ਨੇ। ਕੀ nangal ਇੱਕ ਕ੍ਰਾਈਮ ਸਪੋਟ ਬਣਦਾ ਜਾ ਰਿਹਾ ਹੈ? ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਗਿਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਸ ਪਰਿਵਾਰ ਤੱਕ ਪਤਾ ਲੱਗ ਸਕੇ ਜਿਸ ਪਰਿਵਾਰ ਦਾ ਜੀ ਕਾਫੀ ਦਿਨਾਂ ਤੋਂ ਗਾਇਬ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।